ਹਾਂਜੀ, ਹੁਣ ਇੱਕ ਤੁਹਾਨੂੰ ਬਹੁਤ ਵੱਡੀ ਖਬਰ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਮਨਦੀਪ ਤੋਂ ਬਾਅਦ ਇੱਕ ਪੁਲਿਸ ਵਾਲਾ ਫੜਿਆ ਜਾਂਦਾ, ਜੋ ਕਿ ਬਈ ਇੰਸਪੈਕਟਰ ਤੇ ਪੰਜ ਕਰੋੜ ਦਾ ਚਿੱਟਾ ਫੜਿਆ ਜਾਂਦਾ। ਇਹਦੇ ਤੋਂ ਪਹਿਲਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਈਏ, ਬਾਅਦ ਦੇ ਵਿੱਚ ਵਿਚਾਰ ਸਾਂਝੇ ਕਰਦੇ ਹਾਂ। ਸੁਣੋ video.
Queen lady constable Amandeep ਤੋਂ ਬਾਅਦ ਹੁਣ ਇੱਕ ਹੋਰ Punjab Police ਦਾ ਇੰਸਪੈਕਟਰ, ਯਾਨੀ ਕਿ ਹੁਣ ਇੰਟੈਲੀਜੈਂਸ ਇੰਸਪੈਕਟਰ ਮਨਜੀਤ ਆਪਣੇ ਸਾਥੀ ਰਵੀ ਦੇ ਨਾਲ ਪੰਜ ਕਰੋੜ ਦੇ ਚਿੱਟੇ ਦੇ ਨਾਲ, ਯਾਨੀ ਕਿ ਇੱਕ ਕਿਲੋ ਦੇ ਚਿੱਟੇ ਦੇ ਨਾਲ ਫੜਿਆ ਗਿਆ। ਤੁਸੀਂ ਦੇਖੋ ਕਿ ਉਹ ਜਿਨ੍ਹਾਂ ਨੇ ਸਾਡੀ ਵਾੜ ਦੀ ਰਾਖੀ ਕਰਨੀ ਸੀ, ਉਹ ਚਿੱਟਾ ਵੇਚਦੇ ਨਜ਼ਰ ਆ ਰਹੇ ਨੇ। ਪਹਿਲਾਂ ਉਹ ਲੇਡੀ ਕਾਂਸਟੇਬਲ ਅਮਨਦੀਪ ਤੇ ਹੁਣ ਆ ਮੁੰਡਾ ਜਿਹੜਾ ਇੰਟੈਲੀਜੈਂਸ ਦਾ ਇੰਸਪੈਕਟਰ ਸੀ, Punjab Police ਦਾ ਇੰਟੈਲੀਜੈਂਸ ਵਿੰਗ, ਜਿਹਨੇ ਇਨਪੁਟਾਂ ਦੇਣੀਆਂ ਨੇ, ਜਿਹਨੇ ਸਾਰਾ ਕੁਝ ਕਰਨਾ ਆ, ਜਿਹਨੂੰ ਕਹੀਏ ਕਿ ਲੋ ਪ੍ਰੋਫਾਈਲ ਰਹਿ ਕੇ ਇਹ ਸਭ ਕੁਝ ਹੁੰਦਾ ਆ, ਪਰ ਜੇ ਖੇਤ ਹੀ ਵਾੜ ਨੂੰ ਖਾਣ ਲੱਗ ਪਏ ਤਾਂ ਫਿਰ ਕਿੱਡਾ ਵੱਡਾ ਘਾਟਾ ਹੋਏਗਾ। ਪੰਜਾਬ ਦੇ ਅਸਲੀ ਦੁਸ਼ਮਣ ਤਾਂ ਸ਼ਾਇਦ ਇਹ ਨਿਕਲੇ ਨੇ। ਪਹਿਲਾਂ ਉਹ ਅਮਨਦੀਪ ਤੇ ਹੁਣ ਆ ਮੁੰਡਾ ਮਨਜੀਤ, ਜਿਹੜਾ ਕਿ ਇੰਸਪੈਕਟਰ ਹੈ ਇੰਟੈਲੀਜੈਂਸ ਦਾ, ਅੰਮ੍ਰਿਤਸਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ। ਨਸ਼ਿਆਂ ਦੇ ਖਿਲਾਫ ਯੁੱਧ ਜਿਹੜਾ ਆ, ਜੇ ਉਹਨੂੰ ਫਤਿਹ ਕਰਨਾ ਤੇ ਇਦਾਂ ਦੀਆਂ ਕਾਲੀਆਂ ਭੇਡਾਂ ਜਿਹੜੀਆਂ ਨੇ, ਉਹ Punjab Police ਨੂੰ ਆਪਣੇ ਅੰਦਰੋਂ ਕੱਢਣੀਆਂ ਪੈਣੀਆਂ।
ਆਹ ਦੇਖੋ, ਆਹ ਲੈ ਯਾਰ ਇਹ।
ਮੈਨੂੰ ਯਾਦ ਹੈ, ਤੁਹਾਨੂੰ ਯਾਦ ਹੋਵੇਗਾ ਕਿ ਇੱਕ ਡੀਐਸਪੀ ਔਰ ਐਸਐਸਪੀ ਨੇ ਫਿਰੋਜ਼ਪੁਰ ਦੇ ਵਿੱਚ ਇੱਕ ਇਕੱਠ 'ਚ ਕਿਹਾ ਸੀਗਾ ਵੀ ਜਦੋਂ ਤੱਕ ਸਾਡੇ ਅੰਦਰੋਂ ਇਹ ਭੇਡਾਂ ਖਤਮ ਨਹੀਂ ਹੁੰਦੀਆਂ। ਉਹਨਾਂ ਨੇ ਕਿਹਾ ਸੀ ਤਕਰੀਬਨ ਅੱਸੀ ਹਜ਼ਾਰ ਜਿਹੜੀ ਫੋਰਸ ਆ ਪੰਜਾਬ ਦੇ ਕੋਲ ਹੈ, ਪਰ ਜੇ ਪੱਤਾ ਵੀ ਨਹੀਂ ਸਾਡੇ ਤੋਂ ਬਿਨਾਂ ਹਿੱਲ ਸਕਦਾ, ਅਸੀਂ ਨਾਲ ਰਲੇ ਹੋਏ ਆ, ਇਸ ਕਰਕੇ ਸਭ ਕੁਝ ਹੋ ਰਿਹਾ। ਫਿਲਹਾਲ ਅੰਮ੍ਰਿਤਸਰ ਇਹ ਦੋ ਦਿਨ ਦਾ ਰਿਮਾਂਡ ਦਿੱਤਾ ਹੈ, ਮਿਲਿਆ ਇਸ ਇੰਸਪੈਕਟਰ ਦਾ, ਔਰ ਇਹਦਾ ਨਾਮ ਮਨਜੀਤ ਹੈ। ਇਹ ਆਪਣੇ ਸਾਥੀ ਰਵੀ ਦੇ ਨਾਲ ਜਿਹੜਾ ਆ ਗ੍ਰਿਫਤਾਰ ਹੋਇਆ ਆ। ਤੁਸੀਂ ਦੇਖੋ ਵੀ ਇਹ ਅਮਨਦੀਪ ਤੋਂ ਬਾਅਦ ਬਹੁਤ ਵੱਡੀ ਕਾਰਵਾਈ ਹੈ। ਇਹ ਖੇਤ ਵਾੜ ਨੂੰ ਖਾਣ ਲੱਗ ਪਈ ਹੈ। ਉਹ ਜਿਨ੍ਹਾਂ ਨੇ ਪੰਜਾਬ ਦੇ ਰਾਖੇ ਬਣਨਾ ਸੀਗਾ, ਉਹ ਜਾਂ ਤਾਂ ਕਦੇ ਚਿੱਟਾ ਵੇਚਦੇ ਨਜ਼ਰ ਆਉਂਦੇ ਆ ਜਾਂ ਚਿੱਟੇ ਦੇ ਆਦੀ ਹੋਏ ਨਜ਼ਰ ਆਉਂਦੇ ਨੇ। ਹੁਣ ਅਮਨਦੀਪ ਤੋਂ ਬਾਅਦ ਇਹ ਜਿਹੜਾ ਇੰਸਪੈਕਟਰ ਹੈ, ਤੁਸੀਂ ਦੇਖੋ ਵੀ ਇਹ ਇੰਟੈਲੀਜੈਂਸ ਦਾ ਇੰਸਪੈਕਟਰ ਹੈ। ਇਹ ਇੱਕ ਕਿਲੋ, ਯਾਨੀ ਜਿਹਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕੀਮਤ ਦੇਖੀ ਜਾਵੇ ਤਾਂ ਸੱਤ ਕਰੋੜ ਤੱਕ ਪਹੁੰਚਦੀ ਹੈ। ਪਹਿਲਾਂ ਪੰਜ ਕਰੋੜ ਸੀ, ਫਿਰ ਸੱਤ ਕਰੋੜ ਤੱਕ ਪਹੁੰਚਦੀ ਹੈ। ਉਹ ਸੱਤ ਕਰੋੜ ਦੇ ਚਿੱਟੇ ਦੇ ਨਾਲ ਏਦਾਂ ਤੁਰਿਆ ਫਿਰਦਾ ਸੀਗਾ, ਪਤਾ ਵੀ ਮੈਂ ਇੰਸਪੈਕਟਰ ਆ, ਉਹ ਤੋਂ ਮੇਰੇ ਕੋਲ ਇੰਟੈਲੀਜੈਂਸ ਹੈ, ਪਰ ਇਹ ਸੀਆਈਏ ਸਟਾਫ ਨੇ ਫੜਿਆ ਆ। ਪੰਜਾਬ ਦੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਕਾਰਵਾਈ ਜਿਹੜੀ ਕਾਮਯਾਬੀ ਮਿਲੀ ਹੈ, ਬਹੁਤ ਵੱਡੀ ਖਬਰ ਹੈ। ਔਰ ਸ਼ਾਮ ਪਈ ਜਿਹੜਾ ਆ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਕੋਰਟ ਦੇ ਵਿੱਚ ਇਹਨਾਂ ਦੀ ਪੇਸ਼ੀ ਹੋਈ ਆ, ਦੋ ਦਿਨ ਦਾ ਰਿਮਾਂਡ ਆ ਤੇ ਪਤਾ ਲੱਗੇਗਾ ਵੀ ਚਿੱਟਾ ਇੱਕ ਕਿਲੋ ਕਿਹੜੇ ਕਿੰਨਾ ਲਈ ਫਿਰਦੇ ਸੀ। ਬਾਈ, ਜਿਗਰਾ ਕਿੱਥੋਂ ਆ ਜਾਂਦਾ ਆ? ਇਹ ਗ੍ਰਾਮੀਆਂ 'ਚ ਨਹੀਂ, ਇਹ ਪੌਣੀਆਂ 'ਚ ਨਹੀਂ, ਇਹ ਕਿਲੋ ਚਿੱਟਾ ਸੀ ਜਿਹਦੀ ਕੀਮਤ ਸੱਤ ਕਰੋੜ ਰੁਪਇਆ ਆ, ਔਰ ਇਹਨਾਂ ਨੇ ਗ੍ਰਾਮੀਆਂ ਬਣਾ ਬਣਾ ਅੱਗੋਂ ਵੇਚਣਾ ਸੀਗਾ। ਔਰ ਇਹ ਇਹਦਾ ਨਾਂ ਜਿਹੜਾ ਇੰਸਪੈਕਟਰ ਦਾ ਆ, ਇੰਟੈਲੀਜੈਂਸ ਦਾ ਇੰਸਪੈਕਟਰ ਹੈ ਇਹ ਮਨਜੀਤ ਸਿੰਘ, ਤੇ ਉਹਦਾ ਸਾਥੀ ਰਵੀ ਇੱਕ ਕਿਲੋ ਚਿੱਟੇ ਦੇ ਨਾਲ, ਜਿਹਨੂੰ ਹੈਰੋਇਨ ਕਹਿੰਦੇ ਨੇ, ਉਹਦੇ ਨਾਲ ਫੜਿਆ ਗਿਆ ਆ। ਔਰ ਇਹਨੂੰ ਸੀਆਈਏ ਸਟਾਫ ਨੇ ਜਿਹੜਾ ਆ, ਸੀਆਈਏ ਸਟਾਫ ਦਾ ਜਿਹੜਾ ਇੰਸਪੈਕਟਰ ਆ ਅਮੋਲਕ ਸਿੰਘ, ਤੇ ਇਹਨਾਂ ਦੋਵਾਂ ਆਰੋਪੀਆਂ ਨੂੰ ਅੰਮ੍ਰਿਤਸਰ ਦੀ ਜੇ ਜਿਹੜੀ ਮਾਨਯੋਗ ਅਦਾਲਤ ਹੈ ਉਹ 'ਚ ਪੇਸ਼ ਕੀਤਾ ਗਿਆ ਆ। ਦੋਵਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਆ। ਇਸ ਸੰਬੰਧੀ ਜਾਣਕਾਰੀ ਸੀਆਈਏ ਸਟਾਫ ਦੇ ਇੰਚਾਰਜ ਅਨਮੋਲਕ ਸਿੰਘ ਨੇ ਦੱਸਿਆ।
ਹਾਂਜੀ, ਹੁਣ ਜੋ ਬਹੁਤ ਵੱਡੇ ਵੱਡੇ ਖੁਲਾਸੇ ਹੋ ਗਏ ਆ, ਜੋ ਸਾਡੇ ਪੰਜਾਬ ਦੀ ਰਾਖੀ ਕਰਨ ਵਾਲੇ ਪੁਲਿਸ ਵਾਲੇ ਤਾਂ ਖੁਦ ਹੀ ਚਿੱਟਾ ਵੇਚਦੇ ਨਜ਼ਰ ਆਉਂਦੇ ਆ ਜਾਂ ਪੀਂਦੇ ਨਜ਼ਰ ਆਉਂਦੇ ਆ। ਜਿਵੇਂ ਹੁਣ ਗੱਲ ਕਰੀਏ ਆਪਾਂ ਅਮਨਦੀਪ ਦੀ, ਕਿਉਂਕਿ ਦੋ ਹਜ਼ਾਰ ਵੀਹ ਦਾ ਇਹ ਚਿੱਟਾ ਵੇਚਦੀ ਸੀ ਤੇ ਵੱਡੇ ਵੱਡੇ ਮੈਂ ਕਹਿਣਾ ਇਹਨੇ ਜਿਵੇਂ ਦੱਸਿਆ ਗਿਆ ਪਲਾਟ, ਕਈ ਤਾਂ ਪਲਾਟ ਹੀ ਦੱਸਿਆ ਗਿਆ ਤੇ ਬਾਕੀ ਗੱਡੀਆਂ ਮਹਿੰਗੀਆਂ ਮਹਿੰਗੀਆਂ। ਜੇ ਗੱਲ ਕਰੀਏ ਆਪਾਂ ਥਾਰ ਦੀ, ਇੱਕ ਥੋੜੇ ਦਿਨ ਪਹਿਲਾਂ ਹੀ ਨਗਦ ਕੈਸ਼ ਜੋ ਸਤਾਰਾਂ ਲੱਖ ਤੋਂ ਸਟਾਰਟ ਹੁੰਦੀ ਆ ਤੇ ਸਤਾਰਾਂ ਲੱਖ ਦੀ ਥਾਰ ਤੇ ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਦੱਸਿਆ ਗਿਆ। ਤੇ ਜਿਹੜੀ ਗੱਲ ਕਰੀਏ ਆਪਾਂ ਉਹਦੇ ਘਰ ਦੀ, ਜਿਹਨੂੰ ਕਿ ਤਿੰਨ ਕਰੋੜ ਦੀ ਉਹਦਾ ਕੋਠੀ ਦੱਸਿਆ ਗਿਆ ਉਹ, ਤਾਂ ਉਹਦੇ ਵਿੱਚ ਹੁਣ ਗੱਲ ਕਰੀਏ ਸਵਾ ਸਵਾ ਲੱਖ ਦੇ ਦੋ ਫੋਨ ਆ ਤੇ ਅੱਸੀ ਹਜ਼ਾਰ ਦੀਆਂ ਐਨਕਾਂ ਤੇ ਦੋ ਲੱਖ ਦੀ ਘੜੀ। ਹੁਣ ਜੇ ਆਪਾਂ ਗੱਲ ਕਰੀਏ ਕੋਈ ਵੀ ਪੁਲਿਸ ਵਾਲਾ ਵੱਧ ਤੋਂ ਵੱਧ ਉਹਦੀ ਪੰਜਾਹ ਹਜ਼ਾਰ ਤਨਖਾਹ ਹੋਊ, ਤਾਂ ਇੰਨਾ ਕੁਝ ਫੇਰ ਵੀ ਨਹੀਂ ਆਉਂਦਾ, ਕਿਉਂਕਿ ਦੋ ਹਜ਼ਾਰ ਵੀਹ ਦੀ ਉਹ ਚਿੱਟਾ ਵੇਚਦੀ ਸੀ। ਵੱਡੇ ਵੱਡੇ ਅਫਸਰਾਂ ਨੂੰ ਵੀ ਉਹਨੇ ਫਸਾਤਾ ਜਦੋਂ ਇਹ ਰਿਮਾਂਡ ਤੇ ਬਹੁਤ ਕੁਝ ਮੰਨੀ ਹੈ, ਪਰ ਲੇਕਿਨ ਆਪਣੇ ਮੂੰਹ ਚੋਂ ਇਹ ਨਹੀਂ ਕਿਹਾ ਮੈਂ ਗੁਨਾਹਗਾਰ ਹਾਂ ਹਾਲੇ ਤਾਂ। ਜੇ ਗੱਲ ਕਰੀਏ ਵੱਡੇ ਵੱਡੇ ਖੁਲਾਸੇ ਹੋ ਗਏ ਆ ਅਮਨਦੀਪ ਤੋਂ ਬਾਅਦ, ਹੁਣ ਇੱਕ ਮੁੱਦਾ ਇਹ ਉੱਠ ਖੜਾ। ਹੁਣ ਇਹ ਨਹੀਂ ਪਤਾ ਵੀ ਹਜੇ ਕਿੰਨੇ ਕੁ ਹੋਰ ਜਿਹੜੇ ਵੱਡੇ ਵੱਡੇ ਅਫਸਰ ਆ ਕਿੰਨੇ ਕੁ ਨਿਕਲਣਗੇ, ਕਿਉਂਕਿ ਜੇ ਗੱਲ ਕਰੀਏ ਹੁਣ ਆਪਾਂ ਖਾਕੀ ਵਰਦੀ ਦਾ ਉਹਲੇ ਦੇ ਵਿੱਚ ਕੀ ਪਤਾ ਕਿੰਨਾ ਕੁ ਕੁਝ ਹੋਈ ਜਾਂਦਾ। ਆਪਾਂ ਸਾਰੇ ਪੁਲਿਸ ਵਾਲਿਆਂ ਨੂੰ ਨਹੀਂ ਮਾੜਾ ਕਹਿੰਦੇ, ਕਿਉਂਕਿ ਪੁਲਿਸ ਵਾਲੇ ਸਾਰੇ ਨਹੀਂ ਮਾੜੇ, ਜੇ ਇੱਕ ਚੰਗਾ ਗਾ ਤਾਂ ਜੇ ਇੱਕ ਮਾੜਾ ਗਾ ਸਾਰੇ ਵਿੱਚ ਕੁਝ ਚੰਗੇ ਵੀ ਆ। ਪਰ ਲੇਕਿਨ ਜਿਹੜਾ ਹੁਣ ਇਹ ਪੰਜ ਕਰੋੜ ਦਾ ਚਿੱਟਾ ਫੜਿਆ ਗਿਆ, ਇੱਕ ਕਰੋੜ ਦਾ ਇਹ ਮੰਨ ਕੇ ਚਲੋ ਇੱਕ ਕਿੱਲੋ ਸੀਗਾ ਤੇ ਦੱਸਿਆ ਗਿਆ ਜਿਵੇਂ ਇਹ ਅੱਜ ਕੱਲ੍ਹ ਦੀ ਖਬਰ ਆ, ਦਸ ਕੁ ਘੰਟੇ ਹੋਏ ਆ, ਬਾਰਾਂ ਕੁ ਘੰਟੇ ਆਈ ਨੂੰ ਖਬਰ, ਤਾਂ ਜਿਹਦੇ ਵਿੱਚ ਹੁਣ ਵੱਡੇ ਵੱਡੇ ਇਹ ਖੁਲਾਸੇ ਹੋ ਗਏ ਆ ਤੇ ਇਹ ਖਬਰ ਬਹੁਤ ਵਾਇਰਲ ਹੋ ਚੁੱਕੀ। ਤਾਂ ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਅਮਨਦੀਪ ਪੁਲਿਸ ਵਾਲੀ ਦੀ, ਹਾਲੇ ਤੱਕ ਪੰਜਾਬ ਦੀ ਪੁਲਿਸ ਦੇ ਹਿਰਾਸਤ ਦੇ ਵਿੱਚ ਆ, ਹਾਲੇ ਤੱਕ ਆਪਣੇ ਬੰਨਿਓ ਉਹਨੇ ਕੋਈ ਬਿਆਨ ਨਹੀਂ ਦਿੱਤੇ, ਹਜੇ ਤੱਕ ਆਪਣੇ ਬੰਨਿਓ ਨਹੀਂ ਮੰਨੀ ਉਹ ਵੀ ਮੈਂ ਇੱਕ ਗੁਨਾਹਗਾਰ ਹਾਂ। ਖੁਦ ਉਹਦੇ ਤੋਂ ਨਾਲੇ ਚਿੱਟਾ ਬਰਾਮਦ ਹੋਇਆ ਤਾਂ, ਪਰ ਲੇਕਿਨ ਨਹੀਂ ਹਾਲੇ ਤੱਕ ਬਈ ਜਿਹੜੇ ਹਿਸਾਬ ਨਾਲ ਆਪਾਂ ਗੱਲ ਕਰੀਏ ਸਵਾ ਸਵਾ ਲੱਖ ਦੇ ਦੋ ਫੋਨ ਆ, ਅੱਸੀ ਹਜ਼ਾਰ ਦੀਆਂ ਉਹਦੀਆਂ ਐਨਕਾਂ, ਦੋ ਲੱਖ ਦੀ ਘੜੀ ਆ ਤੇ ਤਿੰਨ ਕਰੋੜ ਦਾ ਇਹਦਾ ਬੰਗਲਾ ਦੱਸਿਆ ਗਿਆ, ਜਿਹਨੂੰ ਕੋਠੀ ਕਹਿੰਦੇ ਆ ਲੋਕ, ਤੇ ਉਹ ਬੰਗਲਾ ਦੱਸਿਆ ਗਿਆ। ਤੇ ਬਾਕੀ ਗੱਡੀਆਂ ਗੱਡੀਆਂ ਅਣਗਿਣਤੀ ਆ, ਕਿਉਂਕਿ ਇੱਕ ਗੱਡੀ ਤਾਂ ਥੋੜੇ ਜਿਹੇ ਪਿੱਛੇ ਇਹ ਨਗਦੀ ਲੈ ਕੇ ਆਈ ਆ, ਨਗਦ ਕੈਸ਼ ਘੱਟੋ ਘੱਟ ਸਤਾਰਾਂ ਲੱਖ ਦੀ ਹੁੰਦੀ ਆ, ਤਾਂ ਦੋ ਤਾਂ ਥਾਰਾਂ ਹੀ ਦੱਸਦੇ ਆ, ਬਾਕੀ ਹੋਰ ਪਤਾ ਨਹੀਂ ਗੱਡੀਆਂ ਕਿੰਨੀਆਂ ਗਾ ਤੇ ਪਲਾਟ ਵੀ ਪਤਾ ਨਹੀਂ ਕਿੰਨੇ ਕੁ ਪਏ ਹੈਗੇ। ਤਾਂ ਹੁਣ ਦੇਖਣਾ ਇਹ ਬਣਦਾ ਵੀ ਜਿਹੜੀ ਇਹ ਪੁਲਿਸ ਵਾਲੀ ਆ, ਕਿਉਂਕਿ ਇਹ ਤਾਂ ਹੁਣ ਪੁਲਿਸ ਦੀ ਹਿਰਾਸਤ 'ਚ ਹੀ ਆ, ਤੇ ਜਿਹੜਾ ਨਾਲ ਨਾਲ ਇਹ ਇੰਸਪੈਕਟਰ ਫਸ ਗਿਆ, ਜਿਹਨੂੰ ਆਪਾਂ ਕਹਿੰਦੇ ਆ ਪੰਜਾਬ ਦੇ ਸਾਡੇ ਇੱਕ।
ਜਿਹੜਾ ਆਪਾਂ ਗੱਲ ਕਰੀਏ ਸਾਡੇ ਸਾਰੇ ਪੰਜਾਬ ਨੂੰ ਹੈਂਡਲ ਕਰਦੀ ਹੈ Punjab Police. ਹੁਣ ਸੀਆਈ ਸਟਾਫ ਨੇ ਪੰਜਾਬ ਦੀ ਨੇ ਇਹਨੇ ਤੇ ਬਹੁਤ ਵੱਡਾ ਆਪਸ਼ਨ ਐਕਸ਼ਨ ਲੈ ਲਿਆ, ਤੇ ਜਿਹਦੇ ਵਿੱਚ ਹੁਣ ਦੇਖਦਾ ਦੇਖਣਾ ਇਹ ਬਣਦਾ ਵੀ ਹਜੇ ਕਿੰਨਾ ਕੁ ਕੁਝ ਹੋਰ ਮੰਨਣਾ ਬਾਕੀ ਆ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜੋ ਆਪਾਂ ਹਰ ਗੱਲ ਦਾ ਖੁਲਾਸਾ ਕਰਦੇ ਹਾਂ ਤੇ ਸੱਚਾਈ ਪੇਸ਼ ਕਰਦੇ ਹਾਂ, ਕਿਉਂਕਿ ਇਹ ਜਗਬਾਣੀ ਚੈਨਲ ਤੋਂ ਆਈ ਹੈ ਖਬਰ ਤੇ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।